ਦੱਸੋ ਕੀ ਪਰੇਸ਼ਾਨੀ ਆ, ਕਦੋਂ ਤੋਂ ਤੰਗ ਪਰੇਸ਼ਾਨ ਕਰ ਰਹੇ ਆ?
ਅੰਕਲ, ਚਾਰ ਸਾਲ ਹੋ ਗਏ, ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ। ਹਰ ਸਾਲ ਪੁਲਿਸ ਕੁਛ ਨਹੀਂ ਕਰਦੀ ਹੈਗੀ। ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ। ਇੰਨੀ ਵਾਰ ਧਮਕੀ ਦਿੰਦੇ, ਮੈਂ ਤੈਨੂੰ ਮਾਰ ਦੇਣਾ। ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ, ਮੈਨੂੰ ਕਹਿੰਦੇ ਆਟੋ 'ਚ ਬਹਿ, ਨਹੀਂ ਤਾਂ ਮੈਂ ਤੈਨੂੰ ਮਾਰ ਕੇ ਹੀ ਜਾਣਾ ਅੱਜ। ਜ਼ਬਰਦਸਤੀ ਕਰਨ ਲੱਗ ਗਏ। ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ। ਉਦੋਂ ਵੀ।
ਤੁਹਾਡੇ ਕੀ ਲੱਗਦੇ ਆ?
ਚਾਚੂ ਲੱਗਦੇ ਆ ਮੇਰੇ।
ਸਕੇ ਚਾਚੂ ਆ?
ਹਾਂਜੀ।
ਕਾਰਨ ਕੀ, ਏਦਾਂ ਕਿਉਂ ਕਰਦੇ ਆ?
ਪਤਾ ਨਹੀਂ, ਮੈਂ ਆਪਣੀ ਦਾਦੀ ਨੂੰ ਵੀ ਸਮਝਾਇਆ, ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ। ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚੱਲ ਜਾ ਕਰਤਾਰਪੁਰ। ਚਾਰ ਸਾਲ ਮੈਂ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ, ਹੁਣ ਕਿੰਨਾ ਟਾਈਮ ਉੱਥੇ ਰਵਾਂ ਮੈਂ?
ਹਾਂ।
ਤੇ ਫਿਰ ਮੈਂ ਇੱਥੇ ਵਾਪਸ ਆ ਗਈ ਤੇ ਫੇਰ ਇਹੀ ਤੰਗ ਕਰਨ ਲੱਗ ਗਏ।
ਤੇ ਅ- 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 ਅੱਜ ਕੀ ਗੱਲ ਹੋਈ ਫਿਰ?
ਅੱਜ ਮੈਂ ਕੰਮ ਤੇ ਜਾ ਰਹੀ ਸੀ, ਮੇਰੇ ਪਿੱਛੇ ਆ ਗਏ। ਮੈਨੂੰ ਕਹਿੰਦੇ ਆਟੋ 'ਚ ਬਹਿ ਜਾ, ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਂਗਾ।
ਅੱਛਾ।
ਤੇ ਮੈਂ ਆਟੋ 'ਚ ਨਹੀਂ ਬਹਿਣਾ ਸੀ। ਪਾਪਾ ਨੂੰ ਪਤਾ ਸੀ ਸ਼ਾਇਦ ਇਹਨਾਂ ਨੇ ਪਿੱਛੇ ਆਣਾ, ਪਾਪਾ ਪਿੱਛੇ ਹੀ ਸੀਗੇ। ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ?
ਹਾਂ। ਹੂੰ।
ਤੇ ਪੁਲਿਸ ਕੱਲ੍ਹ ਨੂੰ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ?
ਨੁਕਸਾਨ ਤੁਹਾਡਾ ਹੋ ਸਕਦਾ ਸੀ।
ਨੁਕਸਾਨ ਮੇਰਾ ਹੋਣਾ ਸੀ। ਕਦੀ ਉਹ ਕਹਿੰਦਾ ਮੈਂ ਤੇਜ਼ਾਬ ਪਾ ਦੂੰਗਾ, ਕਦੀ ਕਹਿੰਦਾ ਤੇਰੇ ਪਿੱਛੇ ਮੁੰਡੇ ਪਾ ਦੂੰਗਾ।
ਹੂੰ।
ਇੱਦਾਂ ਦੀਆਂ ਧਮਕੀਆਂ ਦਿੰਦੇ ਮੈਨੂੰ। ਚਾਰ ਵਾਰੀ ਰਿਪੋਰਟ ਕਰਾਈ ਮੈਂ ਇਹਨਾਂ ਦੀ, ਚਾਰ ਵਾਰੀ। ਪੁਲਿਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ ਬਸ। ਇਹੀ ਕਰਦੀ ਆ ਪੁਲਿਸ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ? ਪੁਲਿਸ ਨੂੰ ਹੁਣ ਤੁਸੀਂ ਫੋਨ ਕੀਤਾ ਪੁਲਿਸ ਨੂੰ?
ਮੈਂ ਚਾਹੁੰਦੀ ਇਹਨਾਂ ਨੂੰ। ਮੈਂ ਕੀਤਾ, ਉਹ ਕਹਿੰਦੇ ਅਸੀਂ ਆਂਦੇ ਪਏ, ਅੱਧਾ ਘੰਟਾ ਹੋ ਗਿਆ, ਤੇ ਕੋਈ ਨਹੀਂ ਆਇਆ ਇੱਥੇ। ਮੈਂ।
ਕੀ ਗੱਲ ਕੀ ਗੱਲ ਕੀ ਆ, ਕਿਉਂ ਪ੍ਰੋਬਲਮ ਕੀ ਆ, ਬੱਚੇ ਨੂੰ ਕਿਉਂ ਤੰਗ ਤੰਗ ਕਰਦੇ ਆ?
ਹਾਂ। ਤੰਗ ਨਹੀਂ, ਮੈਂ ਤਾਂ ਕਿਹਾ ਸੀ ਆ ਜਾ ਛੱਡ, ਮੈਂ ਅਚਾਨਕ ਮੇਲ ਹੋਇਆ ਸੀ ਲੰਘਦੇ ਲੰਘਦੇ।
ਉਹਨਾਂ ਦਾ ਤਾਂ ਕੋਈ ਹੋਰ ਇਲਜ਼ਾਮ ਆ, ਪਹਿਲਾਂ ਵੀ ਤੁਹਾਡੇ ਤੇ ਕੰਪਲੇਂਟਾਂ ਕੀਤੀਆਂ।
ਹਾਂ ਹਾਂ ਕੀਤੀਆਂ, ਪਰ ਉਹ ਕੀ ਲਿਖਿਆ ਆ ਝੂਠੀਆਂ ਕੰਪਲੇਂਟਾਂ ਬਾਅਦ ਚ ਉਹ ਕਹਿ ਦਿੰਦੀ ਹੈ ਮੇਰੇ ਪਾਪਾ ਨੇ ਕਿਹਾ ਸੀ ਤਾਂ ਇੱਦਾਂ ਇੱਦਾਂ।
ਦਾਤ ਦਾ ਕੀ ਕੰਮ ਤੁਹਾਡੇ ਕੋਲ? ਤੁਸੀਂ ਆਟੋ ਚਲਾਉਂਦੇ ਹੋ।
ਉਹ ਸੈਲਫ ਡਿਫੈਂਸ ਲਈ ਸਾਨੂੰ ਕੁਛ ਨਾ ਕੁਛ ਰੱਖਣਾ ਪੈਂਦਾ ਆ।
ਸੈਲਫ ਡਿਫੈਂਸ ਵਾਸਤੇ ਦਾਤਰ ਰੱਖਣਾ?
ਜਿਹੜੇ ਰਾਤ ਦੇ ਗਿਆਰਾਂ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਸਟੇਸ਼ਨ ਤੋਂ ਉੱਪਰ ਸਵਾਰੀਆਂ ਚੱਕੀ।
ਇਹ ਸਾਰੇ ਆਟੋ ਵਾਲੇ ਰੱਖਦੇ ਆ?
ਕੋਈ ਸੋਟੀ ਰੱਖਦਾ, ਕੋਈ ਡੰਡਾ ਰੱਖਦਾ, ਕੋਈ ਦਾਅ ਰੱਖਦਾ, ਕੁਛ ਨਾ ਕੁਛ ਰੱਖਦੇ ਜ਼ਰੂਰ ਆ ਕੋਈ ਨਾ ਕੋਈ।
ਤੁਸੀਂ ਪਰਮਿਸ਼ਨ ਲਈ ਹੈ ਰੱਖਣ ਦੀ?
ਪਤਾ ਨਹੀਂ ਪਰਮਿਸ਼ਨ
ਹਥਿਆਰ ਤਾਂ ਹਥਿਆਰ ਆ, ਚਾਹੇ ਉਹ ਪਿਸਤੌਲ ਹੋਵੇ, ਚਾਹੇ ਦਾਤਰ ਹੋਵੇ, ਚਾਹੇ ਕਿਰਪਾਨ ਆ।
ਪਰਮਿਸ਼ਨ ਦਾ ਨਹੀਂ ਮੈਨੂੰ ਪਤਾ ਕਿ ਪਰਮਿਸ਼ਨ ਲੈਣੀ ਪੈਂਦੀ ਆ, ਇਹ ਨਹੀਂ ਪਤਾ।
ਹੈ ਪਰਮਿਸ਼ਨ ਲੈਣੀ ਪੈਂਦੀ ਆ ਨਾ ਰੱਖਣ ਦੀ, ਵੀ ਮੈਨੂੰ ਖਤਰਾ ਹੋ ਸਕਦਾ। ਕੁੜੀ ਕਹਿੰਦੀ ਤੁਸੀਂ ਗਲਤ ਨਿਗਾਹ ਰੱਖਦੇ ਹੋ ਉਹਦੇ ਉੱਤੇ।
ਯਾਰ ਉਹ ਬਾਅਦ ਚੋਂ ਕਹਿ ਦਿੰਦੀ ਹੁੰਦੀ ਆ ਮੈਨੂੰ ਪਾਪਾ ਨੇ ਕਿਹਾ ਸੀ ਜਦੋਂ ਘਰ ਜਾਣਾ ਕੋਈ ਗੱਲ।
ਵੀ ਉਹ ਕੁੜੀ ਦਾ ਮਤਲਬ ਕੁੜੀ ਝੂਠ ਬੋਲਦੀ ਆ?
ਤਾਂ ਪਾ- ਮੈਂ ਦਿੱਤਾ ਹੀ ਆ ਕਾਗਜ਼, ਪੰਜ ਕੰਪਲੇਂਟਾਂ ਆ।
ਹਾਂ।
ਤੇ ਉਹ ਝੂਠ, ਮੈਂ ਇੱਕ ਵਾਰੀ ਵੀ ਅੰਦਰ ਨਹੀਂ ਹੋਇਆ, ਕਿਉਂ ਨਹੀਂ ਹੋਇਆ?
ਕਿਹਨੇ ਦਿੱਤੀਆਂ?
ਆਪਣੇ ਆਪ ਨੂੰ ਮੈਂ ਸਹੀ ਪ੍ਰੂਫ ਕੀਤਾ ਤੇ ਜੋ ਬੰਦੀ
ਨਹੀਂ, ਦਾਤਰ ਦਾ ਕੀ ਕੰਮ ਆ, ਗੋਲੀਆਂ ਦਾ ਕੀ ਕੰਮ ਆ ਜਿਹੜੀਆਂ ਵਿੱਚ ਟੈਬਲੇਟਸ ਮਿਲੀਆਂ?
ਟੈਬਲੇਟ ਤਾਂ ਇੱਥੇ ਦੀ ਪਈਆਂ ਹੋਣੀਆਂ ਆ, ਉਹ ਨਹੀਂ ਮੈਨੂੰ ਪਤਾ ਕਿਹਦੀਆਂ ਡਿੱਗੀਆਂ ਕਿੱਦੀਆਂ ਉਹ ਟੈਬਲੇਟ।
ਨਸ਼ੇ ਦੀਆਂ ਗੋਲੀਆਂ ਉਹ। ਹੁਣ ਵੀ ਤੁਸੀਂ ਨਸ਼ਾ ਕੀਤਾ ਹੋਇਆ, ਤੁਹਾਡਾ ਮੈਡੀਕਲ ਕਰਵਾਈਏ ਤਾਂ।
ਮੈਂ ਤਾਂ ਨਸ਼ਾ ਛੁਡਾਊ ਕੇਂਦਰ ਤੋਂ ਹੀ ਰਿਟਾਇਰ ਹੋਇਆ ਆ।
ਹੈ ਕਾਹਤੋਂ?
ਨਸ਼ਾ ਛੁਡਾਊ ਕੇਂਦਰ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਤੁਹਾਡੀ ਸ਼ਕਲ ਦੱਸਦੀ ਤੁਸੀਂ ਨਸ਼ਾ ਕੀਤਾ ਹੋਇਆ ਇਸ ਵੇਲੇ ਵੀ। ਹੁਣ ਵੀ ਤੁਹਾਡਾ ਮੈਡੀਕਲ ਕਰਾਈਏ, ਡੋਪ ਟੈਸਟ ਪੋਜ਼ਿਟਿਵ ਆਇਆ।
ਉਹ ਤਾਂ ਹਾਂਜੀ।
ਮੰਨਦੇ ਹੋ ਇਸ ਗੱਲ ਨੂੰ? ਇਸ ਗੱਲ ਨੂੰ ਮੰਨਦੇ ਹੋ ਨਾ ਵੀ ਨਸ਼ਾ ਕੀਤਾ ਹੋਇਆ ਤੁਹਾਡਾ?
ਉਹ ਪੇਟ ਦਰਦ ਵਾਲੀ ਗੋਲੀ।
ਤੁਸੀਂ ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਨਸ਼ਾ ਤੁਸੀਂ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਪੇਟ ਦਰਦ ਦਾ ਗਲੀ। ਸਿਰਫ ਇੱਕ ਪੇਟ ਦਰਦ ਵਾਲੀ ਗੋਲੀ ਖਾਧੀ ਉਹ।
ਭਾਜੀ, ਮੈਂ ਪੁੱਛਿਆ ਤੁਹਾਨੂੰ, ਤੁਸੀਂ ਇਸ ਵੇਲੇ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ?
ਉਹਦੇ 'ਚ ਹਲਕਾ ਹਲਕਾ ਲਾਈਟ ਲਾਈਟ ਅਸਰ ਹੁੰਦਾ ਬਸ।
ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ, ਮੈਂ ਪੁੱਛਿਆ ਨਸ਼ਾ ਕੀਤਾ ਤੁਸੀਂ?
ਹਾਂ, ਬਸ ਲਾਈਟ ਲਾਈਟ ਹੁੰਦਾ, ਪਰ ਕੋਈ ਏਦਾਂ ਨਹੀਂ, ਥਕਾਵਟ ਨਹੀਂ ਹੁੰਦੀ।
ਭਾਜੀ, ਮੈਂ ਪੁੱਛਿਆ ਨਸ਼ਾ ਕੀਤਾ, ਹਾਂ ਜਾਂ ਨਾ ਦਾ ਜਵਾਬ ਦਿਓ ਗੱਲ।
ਨਸ਼ਾ ਤੇ ਬੜੇ ਕਿਸਮ ਦਾ ਹੁੰਦਾ ਕੋਈ ਫਿਰ-
ਟੈਬਲੇਟ, ਤੁਸੀਂ ਦਵਾਈ ਦਾ ਨਸ਼ਾ ਕੀਤਾ? ਕੀਤਾ ਹੋਇਆ ਕਿ ਨਹੀਂ ਕੀਤਾ?
ਉਹ ਪੇ- ਪੇਟ ਦਰਦ ਵਾਲੀ ਮੈਂ ਦੱਸਿਆ, ਇੱਕ ਟੈਬਲੇਟ ਲਈ ਮੈਂ ਬਸ।
ਭਾਜੀ, ਮੈਂ ਇਹ ਪੁੱਛਿਆ ਤੁਸੀਂ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ?
ਹੁਣ ਤੁਹਾਨੂੰ
ਤੁਸੀਂ ਨਸ਼ਾ ਕੀਤਾ ਕਿ ਨਹੀਂ ਕੀਤਾ, ਹਾਂ ਜਾਂ ਨਾ?
ਮੇਰਾ ਟੈਸਟ ਕਰਾ ਲਓ ਇਹ, ਕਿਉਂਕਿ ਮੈਂ ਬਸ ਫਿਰ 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 ਆ ਲੈਣ ਤੋਂ, ਰਿਪੋਰਟ ਆ ਲੈਣ ਤੋਂ।
ਉਹ ਤਾਂ ਕਰਾਵਾਂਗੇ ਹੀ, ਤੁਸੀਂ ਇਹ ਦੱਸ ਦਿਓ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛਦਾ।
ਕਿਉਂਕਿ ਜੇ ਨਸ਼ਾ ਕਰਕੇ ਤਾਂ ਸਾਡੀ ਕੰਪਲੇਂਟ ਜਿਹੜੀ ਮੈਂ ਦਿੱਤੀ ਹੋਈ ਆ, ਉਹਦੀ ਵੀ ਵੀ ਖਤਮ ਹੋ ਜਾਣੀ ਆ।
ਠੀਕ ਹੈ।
ਮੈਟਰ ਤੋਂ ਫੋਨ ਗਿਆ ਸੀਗਾ ਸਾਨੂੰ ਐਸੇ ਦਲੀਪ ਦਾ ਵੀ ਕੋਈ ਫੈਮਿਲੀ ਮੈਟਰ ਹੈਗਾ ਆ।
ਹਾਂ ਹਾਂ
ਮੈਂ ਮੌਕੇ ਤੇ ਪਹੁੰਚਿਆ ਆ ਤੇ ਉਹਨੂੰ ਬੰਦੇ ਨੂੰ ਨਾਲ ਲੈ ਕੇ ਜਾ ਰਹੇ ਆ। ਜੋ ਵੀ ਹੋਊਗਾ, ਥਾਣੇ ਜਾ ਕੇ ਇਹ ਸਾਨੂੰ ਕੰਪਲੇਂਟ ਆਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇਹਨੇ ਨਸ਼ਾ ਵੀ ਕੀਤਾ ਹੋਇਆ ਕੋਈ?
ਨਹੀਂ, ਇਸ ਵੇਲੇ ਕੋਈ ਨਹੀਂ, ਉਹ ਤਾਂ ਚੈੱਕ ਕਰਵਾਵਾਂਗੇ, ਡਾਕਟਰ ਦੱਸੂਗਾ।
ਮੈਂ ਪੁੱਛਿਆ ਸੀਗਾ ਇਹਨੇ ਅਸਲੇ ਡਰੱਗ ਲਈ ਹੋਈ ਆ।
ਉਹ ਡਾ- ਡਾਕਟਰ ਦੱਸ ਸਕਦੇ, ਮੈਂ ਨਹੀਂ ਦੱਸ ਸਕਦਾ ਜੀ।
ਸਿੰਥੈਟਿਕ ਸਿੰਥੈਟਿਕ ਨਸ਼ਾ ਆਪ ਹੀ ਮੰਨਿਆ ਹੋਇਆ ਇਹਨੇ ਕੀਤਾ ਹੋਇਆ ਵਾ। ਦੂਸਰੀ ਗੱਲ, ਇੱਕ ਇੱਕ ਲੋਕਾਂ ਨੇ ਇਹਦੇ ਕੋਲ ਹਥਿਆਰ ਬਰਾਮਦ ਕੀਤਾ ਦਫ਼ਤਰ, ਇੱਕ ਇਹਦੀ ਗੱਡੀ ਚੋਂ ਛੁਰਾ ਮਿਲਿਆ।
ਪਤਾ ਨਹੀਂ, ਮੈਂ ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹਦੇ ਬਾਰੇ। ਨਾ ਨਾ ਮੇਰੇ ਕੋਲ ਹਾਲੇ ਕੋਈ ਹਥਿਆਰ ਆਇਆ, ਬੰਦਾ ਲੈ ਕੇ ਚੱਲਿਆ।
ਦਲੀਪ ਜੀ ਕੋਲ ਹੈਗੇ ਆ।
ਉਹ ਉੱਥੇ ਮੈਂ ਵੈਰੀਫਾਈ ਜਾ ਕੇ ਕਰ ਲੈਂਦਾ ਜੀ।
ਨਹੀਂ, ਦਲੀਪ ਜੀ ਕੋਲ ਹੈਗੇ ਆ।
ਮੈਂ ਉੱਥੇ ਜਾ ਕੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਮਸਲਾ ਸੌਰਟ ਆਊਟ ਕਰਕੇ ਦੱਸ ਦੂੰਗਾ।
ਦਲੀਪ ਜੀ ਕੋਲ ਹੈਗੇ ਹਥਿਆਰ। ਸਰ, ਦਲੀਪ ਜੀ ਕੋਲ ਹਥਿਆਰ ਹੈਗੇ ਨੇ, ਉਹਨਾਂ ਨੂੰ ਬਰਾਮਦ ਕਰਵਾਏ ਆ।
ਉਹ ਮੈਂ ਪੁੱਛ ਲੂੰਗਾ ਜੀ, ਉਹਨਾਂ ਤੋਂ ਪੁੱਛ ਲੂੰਗਾ।
ਠੀਕ।